पूरा प्लांट नया बना है। हाँ जी, पूरा प्लांट नया बना है सर, प्लस पाँच, हाँ जी, दस वाला भी खत्म हो गया था, उसका लाइफ पूरा हो गया था बिल्कुल। ਤੇ ਸਰ, ਉਹਦੇ ਮੇਨ ਪੂਰਾ ਪਲਾਂਟ ਨया बना है। ਪੰਜ ਐਮਜੀਡੀ ਦਾ। हाँ जी, पूरा प्लांट नया बना है सर, प्लस पाँच ਇੱਕ ਇੱਕ ਮੈਗਾਵਾਟ ਦਾ Solar Power ਪਲਾਂਟ ਵੀ ਲਾਇਆ। ਹਾਂਜੀ ਸਰ। ਸਰ, ਇਹ ਯੂਐਫ ਦਾ ਸਾਰਾ ਤੁਹਾਨੂੰ ਜਿਹੜਾ ਦਿਖ ਰਿਹਾ ਸਰ, ਇਹ ਪੂਰਾ ਪਲਾਂਟ ਸਰ ਐਸਬੀਆਰ ਜਿਹੜਾ ਬੇਸਿਕਲੀ ਪੰਦਰਾਂ ਐਮਜੀਡੀ ਦਾ ਸਰ, ਇਹ ਪੰਜ ਐਮਜੀਡੀ ਦਾ ਸਾਡਾ ਯੂਐਫ ਟ੍ਰੀਟਮੈਂਟ ਵੀ ਹੈਗਾ ਸਰ, ਜਿਹੜਾ ਆਪਾਂ ਨੂੰ ਲੈਸ ਦੈਨ ਪੰਜ ਬੀਓਡੀ ਦੇ ਰਿਹਾ ਸਰ।
ਉਹ ਰਿਤਿਕ ਨੂੰ ਸਾਈਡ ਕਰ ਦੇ ਉਪਿੰਦਰ, ਰਿਤਿਕ ਨੂੰ ਸਾਈਡ ਕਰ।
कवर करते, लाइन कवर कर। ये ना किया है ना।
ਚਲੋ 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 ਚਲੋ।
ठीक है, कैमरे से फोटो निकाल। हाँ जी, आप ठीक है।
ਹੂੰ ਹੂੰ ਜਾ ਰਹੇ ਜਾ ਰਹੇ। ਦੇਖੋ ਜੀ, ਮੈਂ ਐਕਸਪਲੇਨ ਕਰ ਰਿਹਾ ਸਾਰਾ।
लिमिटेड लिमिटेड वापस घूम के आना है, बारिश गैस निकलना है सर। आप।
ਸਰ, ਇਹ ਸਾਡੀ ਫੁੱਲੀ ਇਕਵਿਪਡ ਲੈਬ ਹੈ ਸਰ। ਇੱਥੇ ਜਿੰਨਾ ਵੀ ਆਪਣਾ ਟੈਸਟਿੰਗ ਹੈਗੀ ਹੈ, ਸਾਰੀ ਆਪਾਂ ਇਨ ਇਨ ਹਾਊਸ ਕਰੀ ਦੀ ਹੈ। ਇਹ ਬੇਸਿਕ ਪ੍ਰੋਸੈਸ ਹੈਗਾ ਸਰ, ਦੁਬਾਰਾ ਆ ਗਿਆ ਜੀ। ਇਹ ਆਪਣਾ ਜਿਹੜਾ ਇਹ ਰਾਅ ਸੀਵੇਜ ਦੇ ਪੈਰਾਮੀਟਰ ਹੈ ਸਰ। ਤਿੰਨ ਸੌ ਤੱਕ ਦੀ B O D ਨੂੰ ਅਸੀਂ ਲੈਸ ਦੈਨ ਦਸ B O D ਕਰ ਰਹੇ ਹਾਂ ਸਰ। ਟਰਬਿਡਿਟੀ ਆਫਟਰ U F ਸਾਡੀ ਲੈਸ ਦੈਨ ਇੱਕ ਹੈ, ਮਤਲਬ ਬਿਲਕੁਲ ਕਲੀਅਰ ਪਾਣੀ ਸਰ ਸਾਨੂੰ ਮਿਲੇਗਾ। ਇਹ ਬਾਕੀ ਅ, ਆਪਣਾ ਆਕਸੀਜਨ ਦਾ ਇਹ ਰਾਅ ਸੀਵੇਜ ਲੱਗਿਆ ਹੋਇਆ ਸਰ, ਪਿਛਲੇ ਸਾਈਡ ਤੇ ਵੀ ਉੱਪਰ ਰੱਖਿਆ ਸਰ। ਸਰ ਉਹ ਰਾਅ ਹੈ ਜੀ, ਉਹ ਸੈਕੰਡਰੀ ਟ੍ਰੀਟਮੈਂਟ ਹੈ ਜੀ, ਉਹ tertiary sir. Tertiary is comparable to sir distilled water sir.
Kartik, frame frame. Hrithik, ਤੂੰ ਸਾਈਡ ਹੋ ਜਾ। ਰਿਤਿਕ, ਦੋ ਦੋ ਆਪਾਂ ਲੱਗੇ ਹੋਏ ਆ। ਰਿਤਿਕ, ਰਿਤਿਕ, ਸਾਈਡ ਨਿਕਲ ਜਾ। ਆਪਾਂ ਚਾਰ ਬੰਦੇ ਹੋ ਗਏ।
ਇਹ ਫਸਟ ਸਾਡੀ ਸਕਾਡਾ ਸਕਰੀਨ ਹੈ। ਪੂਰਾ ਪਲਾਂਟ ਦਾ ਜਿਹੜਾ ਪਾਰਟ ਮੋਨੀਟਰਿੰਗ ਹੈ, ਆਪਾਂ ਇੱਥੋਂ ਕਰ ਸਕਦੇ ਹਾਂ ਸਰ। ਕਿੰਨਾ ਲੈਵਲ ਹੈ, ਕਿੱਥੋਂ ਪਾਣੀ ਭਰ ਰਿਹਾ, ਕਿਹੜਾ ਟ੍ਰੀਟ ਹੋ ਰਿਹਾ, ਕਿੱਥੋਂ ਨਿਕਲ ਰਿਹਾ, ਕਿੱਥੋਂ ਨਿਕਲ ਰਿਹਾ। ਇਹਦੇ 'ਚ ਆਪਣੀ ਸਾਰੀ ਡਿਟੇਲਿੰਗ ਹੈ ਸਰ। ਇਹਨੂੰ ਕੰਟਰੋਲ ਵੀ ਕਰ ਸਕਦੇ ਹਾਂ ਸਰ ਇੱਥੋਂ ਆਪਾਂ ਪਲਾਂਟ ਨੂੰ। ਕੋਈ ਮਸ਼ੀਨਰੀ ਸਟਾਰਟ ਕਰਨੀ ਹੈ, ਕੋਈ ਸਟਾਪ ਕਰਨੀ ਹੈ, ਉਹ ਸਾਡਾ ਸਾਰਾ ਕੰਟਰੋਲ ਇੱਥੋਂ ਹੋ ਜਾਏਗਾ ਸਰ। ਉਹ ਸਾਡਾ ਬਰਡ ਆਈ ਵਿਊ ਕੈਮਰਾ ਹੈ। ਇਸ ਤੋਂ ਇਲਾਵਾ ਸਾਡੇ ਕੋਲ ਸੀਸੀਟੀਵੀ ਪੂਰੇ ਕ- ਅਹ ਉਹਦੇ ਵਿੱਚ ਲੱਗੇ ਹੋਏ ਨੇ। ਹਰ ਚੀਜ਼ ਦੀ ਮੋਨੀਟਰਿੰਗ ਆਪਾਂ ਇੱਥੇ ਬੈਠ ਕੇ ਇੱਕ ਸਿੰਗਲ ਪੁਆਇੰਟ ਤੇ ਕਰ ਸਕਦੇ ਹਾਂ ਸਰ।
ਹੋ ਗਿਆ ਸਰ, ਸਟਾਰਟ ਕਰ ਦੋ।
ਸਰ, ਇਹ ਆਪਾਂ ਰੈਂਪ ਆਪਾਂ ਸਿੱਧਾ ਹੀ ਆਫਿਸ ਤੋਂ ਸਿੱਧਾ ਹੀ ਮੇਨ ਐਸਬੀਆਰ ਬੇਸਿਨ ਤੇ ਆ ਗਏ ਹਾਂ ਤੇ ਇਹਦੇ ਤੋਂ ਸਰ ਸਾਨੂੰ ਪੂਰਾ ਕਲੀਅਰ ਵਿਊ ਦਿਖ ਰਿਹਾ ਪਲਾਂਟ ਦਾ। ਇੱਥੋਂ ਸਰ ਆਪਾਂ ਪੂਰਾ ਪਲਾਂਟ ਇੱਕ ਵਾਰੀ ਦੇਖ ਸਕਦੇ ਹਾਂ ਸਰ ਖੜੇ ਹੋ ਕੇ। ਸਰ, ਇਹ ਪੂਰੇ ਐਸਬੀਆਰ ਬੇਸਿਨ ਹੈ ਸਰ। ਇਹ ਮੇਨ ਟ੍ਰੀਟਮੈਂਟ ਤੋਂ ਸ਼ੁਰੂ ਹੋ ਕੇ ਇੱਧਰ ਨੂੰ ਆ ਰਿਹਾ ਸਰ। ਉਹ ਸੋਲਰ ਪੈਨਲ ਹੈ ਤੇ ਪਿੱਛੇ ਜਿਹੜੀ ਸਰ ਬਿਲਡਿੰਗ, ਉਹ ਯੂਐਫ ਦੀ ਬਿਲਡਿੰਗ ਹੈ ਸਰ।
ਸਰ ਸਰ ਬੇਸਿਕਲੀ ਇਹ ਸਾਡਾ ਇਨਲੈਟ ਪੁਆਇੰਟ ਹੈ ਜੀ। ਪੂਰਾ ਅੰਡਰਗਰਾਉਂਡ ਸਿਸਟਮ ਹੈ ਸਰ, ਕਿਤੇ ਤੁਹਾਨੂੰ ਸੀਵੇਜ ਆਂਦਾ ਨਹੀਂ ਦਿਖੇਗਾ। ਪੂਰਾ ਆਟੋਮੈਟਿਡ ਰੈਕ, ਉੱਥੇ ਨਿਕਲਦਾ ਸਿਰਫ ਉਹ ਦਿਖਦਾ। ਡੀਓਡਰਾਈਜ਼ ਸਿਸਟਮ ਲੱਗਿਆ ਹੋਇਆ ਸਰ। ਤੁਹਾਨੂੰ ਦਿਖ ਰਿਹਾ ਕਿ ਸਮੈਲ ਬਿਲਕੁਲ ਲਿਮਿਟਿਡ ਹੈ ਜੀ ਇਸ ਪਲਾਂਟ ਤੇ, ਕੋਈ ਬਿਲਕੁਲ ਸਮੈਲ ਨਹੀਂ ਹੈ ਕਿ ਡੀਓਡਰਾਈਜ਼ਰ ਸਿਸਟਮ ਲੱਗਿਆ। ਅੱਗੇ ਚੱਲਦੇ ਹਾਂ ਸਰ। ਐਡ ਹੋ ਰਿਹਾ ਸਰ ਸੀਵਰ ਫਰੈਸ਼। ਸਰ, ਇਹ ਆ ਗਏ ਸਰ ਹੁਣ ਆਪਾਂ ਪ੍ਰਾਇਮਰੀ ਟ੍ਰੀਟਮੈਂਟ ਸਰ। ਇਹ ਲਾਸਟ ਟੈਂਕ ਹੈ ਸਰ ਸਾਡਾ ਜਿੱਥੇ ਰਿਸੀਵਿੰਗ, ਇਸ ਤੋਂ ਬਾਅਦ ਪੰਪਿੰਗ ਸਟਾਰਟ ਹੋ ਜਾਂਦੀ ਹੈ, ਸਾਡਾ ਪਲਾਂਟ ਸਟਾਰਟ ਹੋ ਜਾਂਦਾ ਸਰ। ਇੱਥੋਂ ਪੰਪ ਕਰਕੇ ਸਾਡੇ ਸਭ ਤੋਂ ਪਹਿਲਾਂ ਗ੍ਰਿਟ ਸੈਟਲਰਸ ਨੇ, vortex type grit settler sir first time ਲਗਵਾਏ ਨੇ ਅਸੀਂ ਇੱਥੇ। ਇਹਦੀ ਕੁਆਲਿਟੀ ਬਹੁਤ ਅੱਛੀ ਸਰ। ਉਹ ਪਿੱਛੇ ਤੁਸੀਂ ਟਰਾਲੀ 'ਚ ਦੇਖੋਗੇ, ਗ੍ਰਿਟ ਬਿਲਕੁਲ ਸੁੱਕ ਕੇ ਆਂਦੀ ਹੈ, ਆਟੋਮੈਟਿਕ ਵਾਸ਼ਿੰਗ ਹੈਗੀ ਹੈ ਸਰ ਇਹਦੇ ਵਿੱਚ। ਤੇ ਇਸ ਤੋਂ ਬਾਅਦ ਸਰ ਪਾਣੀ ਸਾਡਾ ਐਸਬੀਆਰ 'ਚ ਐਂਟਰ ਕਰ ਜਾਂਦਾ ਸਰ। ਇਹ ਲੈਫਟ ਸਾਈਡ ਤੇ ਤੁਸੀਂ ਜਿਹੜਾ ਪਹਿਲਾ ਟੈਂਕ ਦੇਖ ਰਹੇ ਹੋ ਸਰ, ਇਹ ਏਰੀਏਸ਼ਨ 'ਚ ਚੱਲ ਰਿਹਾ। ਇਦਾਂ ਹੀ ਸਰ ਇਹ ਜਿਹੜਾ ਆਪਣਾ ਸੈਕੰਡ ਹੈ, ਇਹ ਫਿਲਿੰਗ 'ਚ ਚੱਲ ਰਿਹਾ ਸਰ। ਜਿਹੜਾ ਥਰਡ ਹੈਗਾ, ਉਹ 'ਚ ਡਿਕੈਂਟਿੰਗ ਹੋ ਰਹੀ ਹੈ ਤੇ ਸਰ ਫੋਰਥ ਵਿੱਚ ਹਾਲੇ ਫੇਰ ਏਰੀਏਸ਼ਨ ਹੋ ਰਹੀ ਹੈ ਸਰ। ਇਹ ਜਦ ਪੂਰਾ ਪ੍ਰੋਸੈਸ ਕੰਪਲੀਟ ਹੋ ਜਾਂਦਾ ਸਰ, ਇਸ ਤੋਂ ਬਾਅਦ ਪਾਣੀ ਸਾਫ਼ ਹੋ ਕੇ ਕਲੋਰੀਨੇਸ਼ਨ ਲਈ ਜਾਏਗਾ ਸਰ। ਉਹ ਆਪਾਂ ਅੱਗੇ ਦੇਖਦੇ ਹਾਂ ਸਰ। ਇਹ ਐਂਟਰੀ ਪੁਆਇੰਟ ਹੈ ਸਰ, ਇੱਥੋਂ ਸੀਵਰੇਜ ਐਂਟਰ ਹੋ ਰਿਹਾ ਸਰ। ਆਹ ਕੁਆਲਿਟੀ ਹੈ ਜੀ, ਜੋ ਪਾਣੀ ਆਫਟਰ ਗ੍ਰਿਟ ਰਿਮੂਵਲ ਤੇ ਗੰਦਮੰਦ ਕਾਗਜ਼ ਕੁਚੜਾ ਕੱਟਣ ਤੋਂ ਬਾਅਦ ਆਹ ਪਾਣੀ ਆਉਂਦਾ ਸਰ। ਇਹਨੂੰ ਆਪਾਂ ਆਹ ਬਲੋਅਰ ਰੂਮ ਹੈ ਸਰ ਸਾਡਾ, ਜਿਹੜਾ ਬੇਸਿਕਲੀ ਲੰਗਸ ਹੈਗੇ ਪਲਾਂਟ ਦੇ, ਇੱਥੋਂ ਹਵਾ ਦਿੰਦੇ ਆ ਸਰ ਅਸੀਂ ਸਾਰੀ। ਆ ਜਿੰਨੀ ਤੁਸੀਂ ਬਬਲਿੰਗ ਦੇਖ ਰਹੇ ਹੋ, ਇਸ ਤੋਂ ਬਾਅਦ ਹੁਣ ਅੱਗੇ ਤੁਹਾਨੂੰ ਪਾਣੀ ਟ੍ਰੀਟਡ ਦਿਖੂਗਾ ਜੀ।
ਸਰ, ਹੁਣ ਸਾਡੇ ਰਾਈਟ ਤੇ ਕੰਟੈਕਟ ਟੈਂਕ ਆ ਗਿਆ ਸਰ। ਇਸ ਤੋਂ ਅੱਗੇ ਸਰ ਇਹ ਪਾਣੀ ਦੀ ਕੁਆਲਿਟੀ।
ये क्लोरिनेशन के बाद ये फाइनल है, ये आगे जाएगा फिल्ट्रेशन के लिए, फाइनल फिल्ट्रेशन के लिए, अल्ट्रा फिल्ट्रेशन के लिए। तो यहाँ पे सावधानी के आते सर हमारे पास दिल्ली में काफ़ी देखने के लिए प्लांट है। हाँ जी सर, अभी हरियाणा वाले भी आए थे, दिल्ली वाले भी आए थे सर पहले। वो देखते सर इसमें स्मेल नहीं है सर इसको। और सर अल्ट्रा फिल्ट्रेशन के बाद सर जो बी ओ डी है वो बहुत कम आ रहा है। हाँ जी।
ਸਰ, ਸਪੈਸ਼ਲਾਈਜ਼ ਸਰ ਇਹ C O T D M ਮਸ਼ੀਨਾਂ ਜਿਹੜੀਆਂ ਸਾਡੀ ਬੈਲਟ ਫਿਲਟਰ ਟਾਈਪ ਲਗਾਈਆਂ ਸਰ ਅਸੀਂ, ਇਹਦੇ ਨਾਲ ਕੰਸਿਸਟੈਂਸੀ ਆਫ ਮੈਨਿਓਰ ਵੀ ਸਰ ਸਾਡੀ ਪਚਾਨਵੇਂ ਪਰਸੈਂਟ ਤੱਕ ਆ ਰਹੀ ਹੈ ਸਰ। ਆਪਾਂ ਦਿਖਾਉਂਦੇ ਹਾਂ ਸਰ ਉਹ ਵੀ।
ਇਹ ਬਾਹਰ ਆਉਂਦੀ ਟਰੈਕਟਰਾਂ 'ਚ ਭਰ ਕੇ ਅਸੀਂ ਆਪਦੀ ਥਾਂ ਤੇ ਜਿੱਥੇ ਸਾਨੂੰ ਗ੍ਰੀਨ ਏਰੀਆ ਡਿਵੈਲਪ ਕਰਨਾ ਸਰ, ਉੱਥੇ ਪਾਉਂਦੇ।
ਸਰ, ਥੋੜਾ ਐਨਵਾਇਰਮੈਂਟ ਨੂੰ ਹੋਰ ਇਨਹਾਂਸ ਕਰਨ ਲਈ ਥੋੜੀ ਆਪਾਂ ਗ੍ਰੀਨਰੀ ਤੇ ਵੀ ਬਹੁਤ ਧਿਆਨ ਦਿੱਤਾ। ਇਹਦੇ ਹਾਰਟੀਕਲਚਰ ਤੇ ਆਪਾਂ ਫਲਾਵਰਿੰਗ ਬੈਡਸ ਪਲੱਸ ਆਪਾਂ ਫਰੂਟ ਵਾਲੇ ਟਰੀਜ਼ ਵੀ ਪਲਾਂਟ ਕੀਤੇ ਆ ਸਰ, ਜਿਹੜੀ ਆਪਾਂ ਜਗ੍ਹਾ ਰੀਕਲੇਮ ਕੀਤੀ ਹੈ, ਕਿਉਂਕਿ ਪਲਾਂਟ ਨੂੰ ਆਪਾਂ ਕਾਫੀ ਕੰਪਰੈਸ ਕਰ ਲਿਆ ਸਰ ਪੁਰਾਣੇ ਨਾਲ। ਤੇ ਇਹਦੇ ਇਸ ਤੋਂ ਇਲਾਵਾ ਸਰ, ਇੱਕ ਮੈਗਾਵਾਟ ਦਾ ਜਿਹੜਾ ਸੋਲਰ ਪਲਾਂਟ ਹੈ ਸਰ, ਉਹ ਵੀ ਆਪਣੇ ਜੋ ਮੈਕਸਿਮਮ ਇੱਥੇ ਆਪਣੇ ਨੀਅਰ ਬਾਈ ਏਰੀਆ 'ਚ ਸਭ ਤੋਂ ਵੱਡੀ ਕਪੈਸਿਟੀ ਦਾ ਲੱਗਿਆ ਸਰ। ਸਰ, ਸਲੱਜ ਕੰਸਿਸਟੈਂਸੀ ਅਗਰ ਚੈੱਕ ਕਰਨੀ ਹੈ ਸਰ, ਉਹ ਆ ਰਹੀ ਹੈ ਸਲੱਜ ਜਿਹੜੀ
सर, वो आसपास के गांव वाले ले जाते सर, वो सभी खाद डालने के लिए खेतों में।
ਬਿਲਕੁਲ ਡਰਾਈ ਆਉਂਦੀ ਹੈ ਸਰ, ਡਰਾਈ ਖਾਦ ਆਉਂਦੀ ਹੈ ਸਰ ਬਿਲਕੁਲ। ਕੋਈ ਇਹਨੂੰ ਅ, ਅ, ਅੱਗੇ ਟ੍ਰੀਟਮੈਂਟ ਦੀ ਲੋੜ ਨਹੀਂ ਹੈ, ਸਿੱਧਾ ਡਾਇਰੈਕਟ ਟੂ ਆਪਾਂ ਖੇਤ ਪਾ ਸਕਦੇ ਹਾਂ ਸਰ।
तो ट्रीटेड वाटर कितना निकलता है?
ਸਰ, ਅਭੀ ਪੰਜਾਹ ਐਮਐਲਡੀ ਪਾਣੀ ਆ ਰਿਹਾ। ਹਾਂਜੀ ਸਰ।
तो कहाँ भेजते हो?
ਸਰ, ਯੂਐਫ ਦੇ ਲਈ ਅਸੀਂ ਸਕੀਮ ਲਗਾਈ ਹੈ ਅ, ਪੁਰਾਣੇ ਏਰੀਆਜ਼ ਦੇ ਵਿੱਚ ਕਰਨ ਲਈ। ਹਾਲੇ ਪਲਾਂਟ ਸਾਡਾ ਆਪਰੇਸ਼ਨ ਹੋਇਆ, ਅ, ਮੇਰੇ ਖਿਆਲ ਪੰਜ ਛੇ ਮਹੀਨੇ ਸਾਡਾ ਰਨਿੰਗ ਹੋ ਜਾਏਗਾ। ਪੂਰੇ ਮੋਹਾਲੀ ਏਰੀਆ ਦੇ ਵਿੱਚ ਵਾਪਸ ਲੈ ਕੇ ਜਾਵਾਂਗੇ, ਜਿਹੜੇ ਆਪਣੇ ਗ੍ਰੀਨ ਬੈਲਟਸ ਹੈ ਤੇ ਪਲੱਸ ਜਿਹੜੇ ਆਪਣੇ ਹਾਰਟੀਕਲਚਰ ਵਰਕਸ ਹੈ, ਉਹਨਾਂ ਲਈ ਯੂਜ਼ ਕਰਾਂਗੇ ਸਰ। ਇਸ ਤੋਂ ਇਲਾਵਾ ਸਰ, ਟੈਂਕਰ ਫਿਲਿੰਗ ਸਟੇਸ਼ਨ ਅਸੀਂ ਬਣਾਤੇ ਹੋਏ ਨੇ ਆਲਰੇਡੀ। ਉੱਥੋਂ ਟੈਂਕਰ ਜਾਂਦਾ ਹੈ ਰੋਡ ਵਾਸ਼ਿੰਗ ਲਈ ਜਾਂ ਹੋਰ ਹਾਰਟੀਕਲਚਰ ਵਰਕਸ ਲਈ, ਉਹ ਲੋਕੀ ਲੈ ਕੇ ਜਾ ਰਹੇ ਆ ਸਰ ਪਾਣੀ। ਸਰ, ਇੱਥੇ ਲਾਈਵ ਸੈਂਪਲ ਕਰ ਥੋੜਾ ਦੇਖ ਕੇ ਛਲਕੇ ਨਾ ਲੱਗੇ ਸਰ।
ये मतलब फाइनल क्वालिटी।
ਇਹ- ਨਹੀਂ ਸਰ, ਇਹ ਸੈਕੰਡਰੀ ਹੈ, ਇਸ ਤੋਂ ਉੱਪਰ ਹੈ ਸਰ ਇੱਕ ਨੰਬਰ ਹੋਰ ਜਿਹੜਾ ਵਿੱਚ ਵਾਲਾ ਸਰ।
उसके बाद अल्ट्रा।
ਆਹ ਦੇਖੋ ਸਰ, ਆਹ ਪਿੱਛੇ ਤਿੰਨ ਤਰ੍ਹਾਂ ਦੇ ਹੈ ਨਾ ਸਰ ਸਾਰੇ। ਸਰ, ਇਹ ਰਾਅ, ਇਹ ਹੁਣ ਸੈਕੰਡਰੀ ਤੇ ਆ ਗਏ ਸਰ। ਅਸੀਂ ਇਸ ਤੋਂ ਬਾਅਦ ਯੂਐਫ ਤੇ ਜਾਵਾਂਗੇ ਸਰ। ਇਹ ਟਰਸ਼ਰੀ ਤੇ, ਇਹ ਟਰਸ਼ਰੀ ਹੈ ਤੇ ਸਰ ਉਹ ਡਿਸਟਿਲਡ ਵਾਟਰ ਹੈ ਜੀ।
सर, ये हमने डिस्टिल्ड वाटर, जो नॉर्मल बॉटल वाटर होता है सर, उसको साथ में रखा है।
ਟਰਬਿਡਿਟੀ ਕਰਕੇ ਸਰ ਚੈੱਕ ਕਰਨ ਲਈ, ਲੈਸ ਦੈਨ ਇੱਕ ਟਰਬਿਡਿਟੀ ਹੈ ਸਰ।